ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਸ਼ਿਆਂ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਸੇ ਲੜੀ ਦੇ ਵਿੱਚ ਅੱਜ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਟੋਟਲ ਬਾਰਾਂ ਲੋਕੇਸ਼ਨ ਦੇ ਉੱਤੇ ਅਸੀਂ ਕਾਸੋ ਆਪਰੇਸ਼ਨ ਚਲਾਇਆ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਸਾਡੇ ਹੌਟਸਪੌਟ ਨੇ, ਅਸੀਂ ਉਹਨਾਂ ਦੇ ਉੱਤੇ ਕੰਸੰਟਰੇਟ ਕਰ ਰਹੇ ਹਾਂ, ਜਿੱਦਾਂ ਕਿ ਕਾਲੜਾ ਮਹੱਲਾ ਹੋ ਗਿਆ, ਜੱਬੋਵਾਲ, ਜੰਡਿਆਲਾ, ਸਿੰਬਲ ਮਜਾਰਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇਹ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਦੇ ਵਿੱਚ ਅਸੀਂ ਇੱਕ ਐਸਪੀ, ਨੌਂ ਡੀਐਸਪੀ ਤੇ ਟੋਟਲ ਡੇਢ ਸੌ ਦੀ ਫੋਰਸ ਜਿਹੜੀ ਹੈਗੀ ਹੈ, ਇਸ ਕਾਸੋ ਆਪਰੇਸ਼ਨ ਦੇ ਵਿੱਚ ਸ਼ਾਮਲ ਹੈ। ਇਹ ਨੌਂ ਵਜੇ ਦੇ ਕਰੀਬ ਸਟਾਰਟ ਹੋਇਆ ਸੀ ਤੇ ਦੋ ਵਜੇ ਤੱਕ ਚੱਲੇਗਾ। ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਉਹ ਤੁਹਾਨੂੰ ਅਸੀਂ ਈਵਨਿੰਗ ਦੇ ਵਿੱਚ ਕਨਵੇ ਕਰ ਦਾਂਗੇ। ਕੁਝ ਸ਼ੱਕੀ ਬੰਦੇ ਹੈਗੇ ਆ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਹੈ। ਜੇ ਰਿਕਵਰੀ ਹੋਏਗੀ ਤਾਂ ਅਸੀਂ ਅਕੋਰਡਿੰਗਲੀ ਬਣਦੀ ਲੀਗਲ ਕਾਰਵਾਈ ਉਹਨਾਂ ਦੇ ਉੱਤੇ ਕਰਾਂਗੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਜੋ ਸਾਡੀ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਿਆ ਹੈ, ਉਹਦੇ ਵਿੱਚ ਜੋ ਜ਼ਿਲ੍ਹੇ ਦੀ ਕਾਰਜਕਾਰੀ ਰਹੀ ਹੈ, ਅਸੀਂ ਛੇ ਸੌ ਸੱਤਰ ਦੇ ਕਰੀਬ ਜਿਹੜੇ ਪਰਚੇ ਰਜਿਸਟਰ ਕੀਤੇ ਆ ਤੇ ਅੱਠ ਸੌ ਚਾਲੀ ਦੇ ਕਰੀਬ ਜਿਹੜੇ ਬੰਦੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਸਾਨੂੰ ਰਿਕਵਰੀ ਵੀ ਕਾਫੀ ਹੋਈ ਹੈ। ਤੇ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ, ਜੋ ਸੇਫ ਹੈਲਪਲਾਈਨ ਪੰਜਾਬ ਦੀ ਚੱਲ ਰਹੀ ਹੈ, ਜਿਸ ਦੇ ਉੱਤੇ ਪਬਲਿਕ ਫੀਡਬੈਕ ਦਿੰਦੀ ਹੈ ਕਿ ਕਿਹੜੇ ਜਗ੍ਹਾ ਦੇ ਉੱਤੇ ਕੋਈ ਬੰਦਾ ਸੇਲ ਕਰ ਰਿਹਾ ਹੈ, ਉਹਦੇ ਤਹਿਤ ਵੀ ਅਸੀਂ ਇਹਨਾਂ ਮਹੀਨਿਆਂ ਦੇ ਵਿੱਚ ਦੋ ਸੌ ਸੋਲਾਂ ਦੇ ਪਰਚੇ ਜਿਹੜੇ ਹੈਗੇ ਆ, ਉਹ ਰਜਿਸਟਰ ਕੀਤੇ ਆ। ਉਸ ਤੋਂ ਇਲਾਵਾ ਗਿਆਰਾਂ ਦੋਸ਼ੀ ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਦੀਆਂ ਅਸੀਂ ਪ੍ਰਾਪਰਟੀ ਜਿਹੜੀਆਂ ਹੈਗੀਆਂ, ਉਹ ਵੀ ਫਰੀਜ਼ ਕਰਵਾਈਆਂ ਤੇ ਇਹਨਾਂ ਦੇ ਖਿਲਾਫ ਜਿਹੜੀ ਨਵਾਂਸ਼ਹਿਰ ਪੁਲਿਸ ਹੈ, ਉਹ ਇਸੇ ਤਰ੍ਹਾਂ ਸਖਤੀ ਰੱਖੇਗੀ।